ਅੱਜ ਨੰਗਲ ਵਿੱਚ ਪ੍ਰਸ਼ਾਸਨ ਅਤੇ ਪੁਲਿਸ ਵੱਲੋਂ ਆਮ ਲੋਕਾਂ ਦੇ ਸਹਿਯੋਗ ਨਾਲ ਆਯੋਜਿਤ ਵਾਕਥੋਨ ਦੌਰਾਨ DIG Rupnagar range Nilambari Jagdale Vijay IPS ਨੇ ਕਿਹਾ ਕਿ ਨਸ਼ਿਆਂ ਦੇ ਕਾਰੋਬਾਰ ਵਿੱਚ ਲੱਗੇ ਵੱਡੇ ਸੌਦਾਗਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਨੀਲੰਬਰੀ ਜਗਦਲੇ ਵਿਜੇ DIG Rupnagar ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮਿਲੀਆਂ ਹਦਾਇਤਾਂ ਅਤੇ ਸ੍ਰੀ ਗੌਰਵ ਯਾਦਵ, ਡਾਇਰੈਕਟਰ ਜਨਰਲ ਪੁਲਿਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਿਆਂ ਦੇ ਕੋਹੜ ਨੂੰ ਜੜ੍ਹ ਤੋਂ ਖਤਮ ਕਰਨ ਲਈ ਵਿਆਪਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਆਮ ਲੋਕਾਂ ਦੇ ਸਹਿਯੋਗ ਨਾਲ ਹਰ ਵਰਗ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਰੂਪਨਗਰ ਰੇਂਜ ਵਿੱਚ ਪਿਛਲੇ 10 ਦਿਨਾਂ ਦੌਰਾਨ NDPS act ਅਧੀਨ 65 FIR ਦਰਜ ਕਰਕੇ 85 ਮੁਜਰਿਮ ਜੇਲ੍ਹਾਂ ਵਿੱਚ ਡੱਕੇ ਹਨ। ਪਿਛਲੇ 10 ਸਾਲਾਂ ਦੌਰਾਨ ਰੇਂਜ ਵਿੱਚ ਨਸ਼ਿਆਂ ਦੇ ਸੌਦਾਗਰਾਂ ਦੀ 28 ਕਰੋੜ ਰੁਪਏ ਦੀ ਪ੍ਰਾਪਰਟੀ ਫਰੀਜ਼, ਅਟੈਚ ਕੀਤੀ ਹੈ। ਸਾਡੀ ਮੁਹਿੰਮ ਤਹਿਤ ਵੱਡੀਆਂ ਮੱਛੀਆਂ ਕਾਬੂ ਕੀਤੀਆਂ ਜਾ ਰਹੀਆਂ ਹਨ, ਕਮਰਸ਼ੀਅਲ ਕੁਆਂਟਿਟੀ ਦੇ ਕੇਸ ਵੀ ਫੜੇ ਹਨ ਅਤੇ ਨਸ਼ਿਆਂ ਦੇ ਵਪਾਰੀਆਂ ਦਾ ਪਿਛੋਕੜ ਵੀ ਖੰਗਾਲਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਿਹੜੀਆਂ ਪ੍ਰਾਪਰਟੀਆਂ ਫਰੀਜ਼, ਅਟੈਚ ਕੀਤੀਆਂ ਹਨ, ਉਹਨਾਂ ਵਿੱਚ ਵਾਹੀਯੋਗ ਜ਼ਮੀਨ, ਟਰੈਕਟਰ, ਟਰਾਲੀ, ਮੋਟਰਸਾਈਕਲ ਆਦਿ ਸੰਪਤੀਆਂ ਆਦਿ ਸ਼ਾਮਿਲ ਹਨ। ਉਹਨਾਂ ਨੇ ਆਮ ਲੋਕਾਂ ਨੂੰ ਇਸ ਵਾਕਥੋਨ ਵਿੱਚ ਸ਼ਾਮਿਲ ਹੋਣ ਤੇ ਵਧਾਈ ਦਿੱਤੀ, ਜਿਨ੍ਹਾਂ ਨੇ ਪੰਜਾਬ ਸਰਕਾਰ ਦੀ ਇਸ ਮੁਹਿੰਮ ਵਿੱਚ ਪ੍ਰਸ਼ਾਸਨ ਅਤੇ ਪੁਲਿਸ ਨੂੰ ਭਰਵਾਂ ਸਹਿਯੋਗ ਦਿੱਤਾ ਹੈ। DIG ਨੇ ਕਿਹਾ ਕਿ ਅਸੀਂ ਨਸ਼ਿਆਂ ਵਿਰੁੱਧ ਜੋ ਅਭਿਆਨ ਚਲਾਇਆ ਹੈ, ਉਸ ਰਾਹੀਂ ਨਸ਼ਿਆਂ ਦੇ ਕੋਹੜ ਨੂੰ ਜੜ੍ਹ ਤੋਂ ਵੱਢਣ ਲਈ ਦਿਨ ਰਾਤ ਮਿਹਨਤ ਕਰ ਰਹੇ ਹਾਂ, ਪਰੰਤੂ ਇਹ ਮੁਹਿੰਮ ਆਮ ਲੋਕਾਂ, ਪਤਵੰਤੇ ਨਾਗਰਿਕਾਂ ਦੇ ਸਹਿਯੋਗ ਨਾਲ ਹੀ ਸੰਭਵ ਹੈ। ਉਹਨਾਂ ਨੇ ਕਿਹਾ ਕਿ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਨੰਗਲ ਸ਼ਹਿਰ ਵਾਸੀਆਂ ਨੇ ਸਾਨੂੰ ਆਪਣਾ ਸਹਿਯੋਗ ਦਿੱਤਾ ਹੈ। ਭਵਿੱਖ ਵਿੱਚ ਨਸ਼ਿਆਂ ਦੇ ਸੌਦਾਗਰ ਜੇਲ੍ਹਾਂ ਵਿੱਚ ਡੱਕੇ ਜਾਣਗੇ, ਜਿਹੜੇ ਮੁਜਰਿਮ ਅਦਾਲਤਾਂ ਵਿੱਚ ਪੇਸ਼ੀਆਂ ਤੇ ਹਾਜ਼ਰ ਨਹੀਂ ਹੋਣਗੇ, ਉਹਨਾਂ ਦੀਆਂ ਜ਼ਮਾਨਤਾਂ ਰੱਦ ਕਰਵਾਈਆਂ ਜਾਣਗੀਆਂ। ਮੁੱਖ ਮੰਤਰੀ ਪੰਜਾਬ ਦੇ ਸਪਸ਼ਟ ਨਿਰਦੇਸ਼ ਹਨ ਕਿ ਕੋਈ ਵੀ ਦੋਸ਼ੀ ਬਖਸ਼ਿਆ ਨਾ ਜਾਵੇ। ਇਹ ਵਾਕਥੋਨ ਸ਼ਹੀਦ ਕੈਪਟਨ ਅਮੋਲ ਕਾਲੀਆ ਪਾਰਕ ਤੋਂ ਸ਼ੁਰੂ ਹੋਈ ਅਤੇ BBMB cricket ground ਵਿੱਚ ਸਮਾਪਤ ਹੋਈ। ਇਸ ਮੌਕੇ ਗੁਲਨੀਤ ਸਿੰਘ ਖੁਰਾਨਾ IPS, senior police ਕਪਤਾਨ ਰੂਪਨਗਰ ਨੇ ਕਿਹਾ ਕਿ ਪ੍ਰਸ਼ਾਸਨ ਅਤੇ ਪੁਲਿਸ ਵੱਲੋਂ ਜ਼ਿਲ੍ਹੇ ਵਿੱਚ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਹੈ, ਉਸ ਨੂੰ ਭਰਪੂਰ ਹੁੰਗਾਰਾ ਮਿਲ ਰਿਹਾ ਹੈ। ਨਸ਼ਿਆਂ ਦੇ ਦੋਸ਼ੀ ਬਖਸ਼ੇ ਨਹੀਂ ਜਾਣਗੇ, ਉਹ ਸਭ ਪੁਲਿਸ ਦੀ ਗ੍ਰਿਫਤ ਵਿੱਚ ਆ ਰਹੇ ਹਨ। ਆਮ ਲੋਕ ਸਾਨੂੰ ਆਪਣਾ ਸਹਿਯੋਗ ਦੇਣ, ਅਸੀਂ ਆਮ ਲੋਕਾਂ ਦੇ ਸਹਿਯੋਗ ਨਾਲ ਹੀ ਸਮਾਜ ਵਿੱਚੋਂ ਅਜਿਹੇ ਕੋਹੜ ਨੂੰ ਖਤਮ ਕਰਕੇ ਆਪਣੇ ਨੌਜਵਾਨਾਂ ਨੂੰ ਬਚਾਉਣਾ ਹੈ। ਅੱਜ ਦੇ ਇਸ ਵਾਕਥੋਨ ਵਿੱਚ ਨੌਜਵਾਨਾਂ ਦੀ ਭਾਰੀ ਸ਼ਮੂਲੀਅਤ ਦੇ ਉਤਸ਼ਾਹ ਨਾਲ ਹਰ ਵਰਗ ਸਜਗ ਤੇ ਸੁਚੇਤ ਹੋਇਆ ਹੈ। ਸ੍ਰੀ ਗੁਲਨੀਤ ਸਿੰਘ ਖੁਰਾਣਾ IPS, senior ਕਪਤਾਨ ਪੁਲਿਸ ਰੂਪਨਗਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸ੍ਰੀ ਗੌਰਵ ਯਾਦਵ IPS, Director General Police, Punjab ਅਤੇ ਕੁਲਦੀਪ ਸਿੰਘ, IPS, Special Director General Police, STF Punjab ਦੀ ਨਿਗਰਾਨੀ ਹੇਠ ਸਮਾਜ ਵਿੱਚੋਂ ਨਸ਼ੇ ਦੇ ਕੋਹੜ ਰੂਪੀ ਦੈਂਤ ਨੂੰ ਖਤਮ ਕਰਨ ਲਈ ਵੱਡੇ ਪੱਧਰ ਤੇ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ, ਜੋ ਇਸੇ ਲੜੀ ਤਹਿਤ ਨਸ਼ਿਆਂ ਦੇ ਮਨੁੱਖੀ ਜੀਵਨ ਤੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕਰਨ ਅਤੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਸਟੰਟ ਟੈਂਗਲਾ ਡਿਡੇ ਅਡਾਵਤ ਵਾਕਥਨ ਸਤਤ ਪੰਜਾਬ ਅਗੇਨਸਟ ਡਰੱਗਜ਼ ਦੇ ਬੈਨਰ ਹੇਠ ਕੀਤਾ ਗਿਆ। ਸ੍ਰੀਮਤੀ ਨੀਲਾਂਬਰੀ ਜਗਦਲੋ, IPS, Deputy Inspector General Police, Rupnagar Range, Rupnagar ਅਤੇ ਸ੍ਰੀ ਗੁਲਨੀਤ ਸਿੰਘ ਖੁਰਾਣਾ, IPS, senior ਕਪਤਾਨ ਪੁਲਿਸ, ਰੂਪਨਗਰ ਨੇ ਝੰਡੀ ਦਿਖਾ ਕੇ ਇਸ ਵਾਕਥੋਨ ਦੀ ਆਰੰਭਤਾ ਕੀਤੀ। ਇਹ ਵਾਕਾਥੋਨ ਰੇਲਵੇ ਰੋਡ, ਬਾਟਾ ਸ਼ੋਰੂਮ ਨੰਗਲ ਤੋਂ ਲੈ ਕੇ ਬੱਸ ਸਟੈਂਡ, ਮੇਨ ਬਾਜ਼ਾਰ ਹੁੰਦੀ ਹੋਈ ਕਰੀਬ 3.5 ਕਿਮੀ ਕ੍ਰਿਕਟ ਗਰਾਊਂਡ ਨੰਗਲ ਸਮਾਪਤ ਹੋਈ। ਇਸ ਵਿੱਚ ਪੁਲਿਸ ਦੇ ਇਲਾਵਾ ਵੱਖ-ਵੱਖ ਕਲੱਬਾਂ ਦੇ ਮੈਂਬਰ, ਸੀਨੀਅਰ ਸਿਟੀਜ਼ਨ, ਇਲਾਕੇ ਦੇ ਮੋਹਤਬਰ ਪੁਰਸਾਂ, ਨੌਜਵਾਨਾਂ ਅਤੇ ਆਮ ਪਬਲਿਕ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਤੋਂ ਪਹਿਲਾਂ ਨਸ਼ਿਆਂ ਵਿਰੁੱਧ ਚੱਲਦੀ ਮੁਹਿੰਮ ਤਹਿਤ 326 ਸੈਮੀਨਾਰ, ਜਾਗਰੂਕ ਰੈਲੀਆਂ, ਮਿਨੀ ਮੈਰਾਥਨ ਰਾਹੀਂ ਨਸ਼ਿਆਂ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਮਿਤੀ 26 ਜੂਨ 2024 ਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਤੱਕ ਸਾਈਕਲ ਰੈਲੀ ਆਯੋਜਿਤ ਕੀਤੀ ਗਈ ਤੇ ਮੋਰਿੰਡਾ ਤੇ ਸ੍ਰੀ ਚਮਕੌਰ ਸਾਹਿਬ ਵਿਖੇ ਵਾਲੀਬਾਲ ਦਾ ਮੈਚ ਕਰਾਇਆ ਗਿਆ। ਨੰਗਲ ਵਿਖੇ ਕ੍ਰਿਕਟ ਮੈਚ ਕਰਾਇਆ ਗਿਆ। ਜ਼ਿਲ੍ਹਾ ਪੱਧਰੀ ਹਾਕੀ ਦਾ ਮੈਚ ਹਾਕਸ ਕਲੱਬ ਰੂਪਨਗਰ ਵਿਖੇ ਕਰਾਇਆ ਗਿਆ। ਇਸ ਮੁਹਿੰਮ ਤਹਿਤ 10 ਨਸ਼ਾ ਕਰਨ ਵਾਲੇ ਵਿਅਕਤੀਆਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਦਾਖਲ ਕਰਾਇਆ ਗਿਆ ਤੇ
ਮਾਨਯੋਗ ਸੀਐਮ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਤੇ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਗਾਈਡਲਾਈਨਸ ਦੇ ਮੁਤਾਬਿਕ ਪੰਜਾਬ ਪੁਲਿਸ ਪੰਜਾਬ ਵਿੱਚੋਂ ਨਸ਼ੇ ਦੇ ਕੋਹੜ ਦਾ ਪੂਰੇ ਤਰੀਕੇ ਨਾਲ ਖਾਤਮਾ ਕਰਨ ਲਈ ਵਚਨਬੱਧ ਹੈ। ਇਹਦੇ ਲਈ ਇੱਕ ਸਪੈਸ਼ਲ ਮੁਹਿੰਮ ਪਿਛਲੇ ਕਈ ਦਿਨਾਂ ਤੋਂ ਪੰਜਾਬ ਪੁਲਿਸ ਨੇ ਚਲਾਈ ਹੋਈ ਹੈ। ਉਸੇ ਮੁਹਿੰਮ ਦੇ ਤਹਿਤ ਤਿੰਨ ਪੱਧਰ ਤੇ ਕੰਮ ਚੱਲ ਰਿਹਾ ਹੈ: ਐਨਫੋਰਸਮੈਂਟ ਦੇ ਪੱਧਰ ਤੇ, ਅਵੇਅਰਨੈਸ ਦੇ ਪੱਧਰ ਤੇ ਅਤੇ ਰੀਹੈਬਿਲਿਟੇਸ਼ਨ ਦੇ ਪੱਧਰ ਤੇ। ਅੱਜ ਇੱਥੇ ਇੱਕ ਅਵੇਅਰਨੈਸ, ਡਰੱਗਸ ਦੇ ਖਿਲਾਫ ਅਵੇਅਰਨੈਸ ਜਿਹੜੀ ਹੈਗੀ ਹੈ, ਉਹ ਵਧਾਉਣ ਲਈ, ਖਾਸ ਤੌਰ ਤੇ ਜਿਹੜਾ ਸਾਡਾ ਯੁਵਾ ਵਰਗ ਹੈ, ਉਹਨਾਂ ਦੇ ਅੰਦਰ ਇਹ ਅਵੇਅਰਨੈਸ ਵਧਾਉਣ ਲਈ ਅੱਜ ਇੱਥੇ ਇੱਕ ਵਾਕਥੋਨ ਤੇ ਕ੍ਰਿਕਟ ਮੈਚ ਦਾ ਅਰੇਂਜਮੈਂਟ ਇੱਥੇ ਕੀਤਾ ਹੋਇਆ ਹੈ। ਉਹਦੇ ਵਿੱਚ ਤੁਸੀਂ ਦੇਖ ਰਹੇ ਹੋ, ਨੰਗਲ ਸ਼ਹਿਰ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਲੋਕ ਇੱਥੇ ਸਾਡੇ ਨਾਲ ਜੁੜੇ ਹੋਏ ਹੈ ਤੇ ਸਾਡੇ ਬਹੁਤ ਹੀ ਉੱਘੇ ਸਿੰਗਰ ਜੱਸੀ ਪਾਜੀ ਵੀ ਸਾਡੇ ਨਾਲ ਇੱਥੇ ਜੁੜੇ ਹੋਏ ਹੈ। ਨੰਗਲ ਸ਼ਹਿਰ ਦੇ ਬਹੁਤ ਵੱਡੇ ਵੱਡੇ ਐਨਜੀਓ ਦੇ ਲੋਕ ਇੱਥੇ, ਬੀਬੀਐਮਬੀ ਦੇ ਵੀ ਅਹੁਦੇਦਾਰ ਸਾਡੇ ਨਾਲ ਜੁੜੇ ਹੋਏ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਮੁਹਿੰਮ ਦੇ ਵਿੱਚ, ਇਸ ਵਧੀਆ ਸ਼ਲਾਘਾਯੋਗ ਮੁਹਿੰਮ ਦੇ ਵਿੱਚ ਸਾਡੇ ਨਾਲ ਜੁੜਨ ਲਈ। ਤੇ ਅਸੀਂ ਸਾਰੇ ਯੁਵਾ ਵਰਗ ਨੂੰ ਇਹ ਸੰਦੇਸ਼ ਇੱਥੇ ਦੇਣਾ ਚਾਹੁੰਦੇ ਹੈ ਕਿ ਨਸ਼ੇ ਸਾਡੇ ਸੁਪਨਿਆਂ ਦਾ ਖਾਤਮਾ ਹੈਗਾ, ਨਸ਼ੇ ਆਪਣੀ ਜ਼ਿੰਦਗੀ ਦੀ ਬਰਬਾਦੀ ਹੈਗੀ ਹੈ ਤੇ ਕਿਰਪਾ ਕਰਕੇ ਨਸ਼ਿਆਂ ਦੇ ਵੱਲ ਨਾ ਜਾਓ, ਖੇਡਾਂ ਦੇ ਵੱਲ ਆਓ, ਖੇਡਾਂ ਦੇ ਵਿੱਚ, ਖੇਡਾਂ ਦੇ ਨਾਲ ਜੁੜੋ। ਪੰਜਾਬ ਪੁਲਿਸ ਦੇ ਵਿੱਚ ਹਰ ਸਾਲ ਨਵੀਂ ਭਰਤੀਆਂ ਹੋ ਰਹੀ ਹੈ, ਉਹਦੇ ਲਈ ਤਿਆਰੀ ਕਰੋ ਤੇ ਨਸ਼ਿਆਂ ਨੂੰ ਨਾ ਕਹੋ ਤੇ ਜ਼ਿੰਦਗੀ ਨੂੰ ਹਾਂ ਕਹੋ।
ਇੱਕ ਮੈਡਮ, ਤੁਸੀਂ ਦੱਸ ਰਹੇ ਸੀ ਕਿ ਪਿਛਲੇ 10 ਦਿਨ ਦੇ ਵਿੱਚ ਕਾਫੀ ਰਿਕਵਰੀ ਕੀਤੀ ਗਈ ਨਸ਼ਾ ਤਸਕਰਾਂ ਕੋਲੋਂ ਤੇ ਕਾਫੀ ਸੀਖਾਂ ਪਿੱਛੇ ਵੀ ਡੱਕੇ ਗਏ, ਇੱਕ ਵਾਰ ਉਹਦਾ ਵੇਰਵਾ ਦੇ ਦਿਓ।
ਜੀ ਬਿਲਕੁਲ, ਐਨਫੋਰਸਮੈਂਟ ਦੇ ਪੱਖੋਂ ਵੀ ਸਾਡੀ ਕਾਰਗੁਜ਼ਾਰੀ ਬਹੁਤ ਤਗੜੀ ਚੱਲ ਰਹੀ ਹੈ। ਪਿਛਲੇ 10 ਦਿਨਾਂ ਦੇ ਵਿੱਚ ਰੂਪਨਗਰ ਰੇਂਜ ਦੇ ਵਿੱਚ 65 ਤੋਂ ਵੱਧ FIR NDPS act ਦੇ ਅਧੀਨ ਦਰਜ ਹੋਈ ਹੈ। 85 ਤੋਂ ਵੱਧ ਮੁਜਰਮਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਪਹੁੰਚਾਇਆ ਹੈ। ਭਾਰੀ ਮਾਤਰਾ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ ਵੀ NDPS ਦੀ ਰਿਕਵਰੀ ਹੋਈ ਹੈ ਤੇ ਕਈ ਕਮਰਸ਼ੀਅਲ ਕੁਆਂਟੀਟੀ ਦੇ ਜਿਹੜੇ ਸਮਗਲਰਸ ਹੈਗੇ, ਉਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕਰਨ ਦਾ ਕੰਮ ਚੱਲ ਰਿਹਾ ਹੈ। ਪਿਛਲੇ 10 ਸਾਲਾਂ ਦੇ ਵਿੱਚ ਰੂਪਨਗਰ ਰੇਂਜ ਦੇ ਵਿੱਚ 27 ਕਰੋੜ ਤੋਂ ਵੱਧ ਦੀ ਪ੍ਰਾਪਰਟੀ ਕਮਰਸ਼ੀਅਲ ਸਮਗਲਰਾਂ ਦੀ ਫ੍ਰੀਜ਼ ਜਾਂ ਅਟੈਚ ਹੋਈ ਹੈ, ਜਿਸ ਦੇ ਵਿੱਚ ਖੇਤੀਬਾੜੀ ਵਾਲੀ ਜ਼ਮੀਨ, ਰਿਹਾਇਸ਼ੀ ਮਕਾਨ, ਟਰੈਕਟਰ, ਟਰਾਲੀ, ਕਾਰ ਤੇ ਮੋਟਰਸਾਈਕਲ ਸ਼ਾਮਿਲ ਹਨ। ਇਹ ਮੁਹਿੰਮ ਅੱਗੇ ਵੀ ਵੱਧ ਚੜ੍ਹ ਕੇ ਜਾਰੀ ਰਹੂਗੀ ਤੇ ਜਿਹੜੇ ਹਰੇਕ ਪੁਆਇੰਟ ਆਫ ਸੇਲ ਹੈਗੇ, ਉੱਥੇ ਛੋਟੇ ਤੋਂ ਛੋਟੇ ਪੈਡਲਰ ਤੋਂ ਲੈ ਕੇ ਜਿਹੜੇ ਵੱਡੇ ਤੋਂ ਵੱਡੇ ਸਪਲਾਇਰ ਹੈਗੇ, ਉਹਨਾਂ ਤੇ ਕਾਨੂੰਨੀ ਸ਼ਿਕੰਜਾ ਕੱਸ ਕੇ ਅਸੀਂ ਨਸ਼ੇ ਨੂੰ ਪੂਰੀ ਤਰੀਕੇ ਨਾਲ ਖਤਮ ਕਰ ਦੇਵਾਂਗੇ।
ਇੱਕ ਮੈਡਮ, ਲੋਕਾਂ ਦੇ ਵਿੱਚ ਖੌਫ ਹੈ, ਉਹ ਪੁਲਿਸ ਨੂੰ ਜਾਣਕਾਰੀ ਦੇਣ ਤੋਂ ਡਰਦੇ ਹੈ ਨਸ਼ਾ ਤਸਕਰਾਂ ਦੀ, ਉਹਨਾਂ ਦੇ ਮਨ 'ਚ ਖੌਫ।
ਤੇ ਸਾਡੇ ਜਿਹੜੇ ਭਾਈ ਅੱਜ ਇੱਥੇ ਮੌਜੂਦ ਹੈਗੇ, ਉਹਨਾਂ ਦੇ ਰਾਹੀਂ ਆਸ਼ਵਾਸਿਤ ਕਰਨਾ ਚਾਹੁੰਦੀ ਹਾਂ ਕਿ ਲੋਕ ਵੱਧ ਚੜ੍ਹ ਕੇ ਇੱਥੇ ਸਾਹਮਣੇ ਆਉਣ, ਪੁਲਿਸ ਨੂੰ ਜਾਣਕਾਰੀ ਦੇਣ। ਉਹਨਾਂ ਦਾ ਨਾਮ, ਉਹਨਾਂ ਦੀ ਪਹਿਚਾਣ ਗੁਪਤ ਰੱਖੀ ਜਾਊਗੀ ਤੇ ਜਿਹੜੀ ਜਾਣਕਾਰੀ ਉਹ ਦਿੰਦੇ ਹੈਗੇ, ਉਹਨਾਂ ਤੇ ਤਾਬੜਤੋੜ ਕਾਰਵਾਈ ਕੀਤੀ ਜਾਊਗੀ ਤੇ ਸਖਤ ਤੋਂ ਸਖਤ ਐਕਸ਼ਨ। ਤੁਸੀਂ ਦੇਖ ਵੀ ਰਹੇ ਹੋ ਕਿ ਪਿਛਲੇ ਦਿਨਾਂ 'ਚ ਅਸੀਂ ਕਿੰਨਾ ਸਖਤ ਐਕਸ਼ਨ ਲਿਆ ਹੈ ਤੇ ਇਹ ਮੁਹਿੰਮ ਸਾਡੀ ਜਾਰੀ ਰਹੂਗੀ ਜਦ ਤੱਕ ਪੂਰੇ ਤਰੀਕੇ ਨਾਲ ਅਸੀਂ ਖਾਤਮਾ ਨਹੀਂ ਕਰ ਦਿੰਦੇ।
ਮੈਂ ਤੁਹਾਨੂੰ ਪਹਿਲਾਂ ਬਰੀਫ ਕੀਤਾ ਹੈਗਾ ਕਿ ਲਗਾਤਾਰ ਸਾਡੀ ਜਿਹੜੀ ਹੈਗੀ ਹੈ ਨਸ਼ਿਆਂ ਦੇ ਖਿਲਾਫ ਮੁਹਿੰਮ ਜਾਰੀ ਹੈਗੀ ਹੈ। ਇਹਦੇ ਵਿੱਚ ਲਗਾਤਾਰ ਅਸੀਂ ਇੱਕ ਤਰਫ ਜਿਹੜਾ ਪੁਲਿਸ ਐਨਫੋਰਸਮੈਂਟ ਕਰ ਰਹੇ ਹਾਂ, ਉਹਦੇ ਨਾਲ ਨਾਲ ਲੋਕਾਂ ਵਿੱਚ ਅਵੇਅਰਨੈਸ ਵੀ ਕ੍ਰੀਏਟ ਕਰ ਰਹੇ ਹਾਂ, ਜਿਹੜਾ ਕਿ ਪ੍ਰੀਵੈਂਸ਼ਨ ਵਾਸਤੇ ਬਹੁਤ ਇੰਪੋਰਟੈਂਟ ਹੈਗਾ। ਜਿਹੜੇ ਆਪਣੇ ਯੂਥ ਹੈਗੇ ਨੇ, ਬੱਚੇ ਹੈਗੇ ਨੇ, ਜਿਹੜੇ ਯੁਵਾ ਹੈਗੇ ਨੇ, ਉਹਨਾਂ ਨੂੰ ਪ੍ਰੇਰਿਤ ਕਰ ਰਹੇ ਹੈਗੇ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ। ਔਰ ਜਿਹੜੇ ਬੰਦੇ ਨਸ਼ਿਆਂ ਵੱਲ ਚੱਲ ਗਏ ਨੇ, ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਹੈਗਾ ਕਿ ਤੁਸੀਂ ਸਾਡੇ ਨਾਲ ਉਹ ਇਨਫੋਰਮੇਸ਼ਨ ਸਾਂਝੀ ਕਰੋ, ਆਪਾਂ ਉਹਨਾਂ ਨੂੰ ਡੀ ਐਡਿਕਸ਼ਨ ਵਾਲੇ ਪਾਸੇ ਲੈ ਕਰਕੇ ਜਾਈਏ, ਨਸ਼ਾ ਉਹਨਾਂ ਦਾ ਛੁਡਾਈਏ ਤੇ ਉਹਨਾਂ ਨੂੰ ਵਾਪਸ ਸੁਸਾਇਟੀ ਦੇ ਨਾਲ ਇੰਟੀਗ੍ਰੇਟ ਕਰੀਏ। ਤੁਸੀਂ ਦੇਖਿਆ ਵੀ ਹੋਣਾ, 26 ਤਰੀਕ ਨੂੰ ਅਸੀਂ ਜਦੋਂ ਇੱਥੇ ਇੱਕ ਸਾਈਕਲ ਰੈਲੀ ਕੀਤੀ ਸੀ ਅਨੰਦਪੁਰ ਸਾਹਿਬ ਤੋਂ ਲੈ ਕਰਕੇ ਕੀਰਤਪੁਰ ਸਾਹਿਬ ਤੱਕ ਦੀ, ਉਹਦੇ ਵਿੱਚ ਇੱਕ ਆਪਣਾ ਮੁੰਡਾ ਹੈਗਾ ਜਿਹੜਾ ਪਹਿਲਾਂ ਨਸ਼ਿਆਂ 'ਚ ਚੱਲ ਗਿਆ ਸੀਗਾ, ਉਹਨੂੰ ਵਾਪਸ ਕਿਸ ਤਰੀਕੇ ਦੇ ਨਾਲ ਆਪਾਂ ਸੁਸਾਇਟੀ 'ਚ ਰੀਇੰਟੀਗ੍ਰੇਟ ਕੀਤਾ ਹੈਗਾ।
ਔਰ ਉਹ ਹੁਣ ਪੂਰਾ ਆਪਣੇ ਪਰਿਵਾਰ ਦੇ ਨਾਲ, ਫੈਮਿਲੀ ਦੇ ਨਾਲ ਔਰ ਜਿਹੜਾ ਆਪਣਾ ਕੰਮ ਹੈਗਾ, ਕੰਮਕਾਰ ਬਹੁਤ ਵਧੀਆ ਤਰੀਕੇ ਨਾਲ ਕਰ ਰਿਹਾ ਹੈ। ਉਹ ਤੇ ਪਰਚਾ ਵੀ ਹੋ ਗਿਆ ਸੀਗਾ, ਬਟ ਉਹਨਾਂ ਸਾਰੀਆਂ ਚੀਜ਼ਾਂ ਤੋਂ ਬਾਹਰ ਨਿਕਲ ਕਰਕੇ ਪੁਲਿਸ ਦੇ ਇੰਟਰਵੈਂਸ਼ਨ ਦੇ ਨਾਲ ਉਹ ਹੁਣ ਪੂਰੀ ਤਰੀਕੇ ਦੇ ਨਾਲ ਰੀਹੈਬਿਲਿਟੇਟਡ ਹੈਗਾ। ਤੇ ਜਿੱਥੇ ਐਨਫੋਰਸਮੈਂਟ ਇੰਪੋਰਟੈਂਟ ਹੈਗਾ, ਉੱਥੇ ਪ੍ਰੀਵੈਂਸ਼ਨ ਔਰ ਡੀ ਐਡਿਕਸ਼ਨ ਵੀ ਬੜਾ ਇੰਪੋਰਟੈਂਟ ਹੈਗਾ। ਤੇ ਅੱਜ ਦੀ ਜਿਹੜੀ ਇਹ ਮੁਹਿੰਮ ਹੈਗੀ, ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਆਪਾਂ ਇੱਥੇ ਕੀਤੀ ਹੈਗੀ ਹੈ। ਮੈਂ ਨੰਗਲ ਵਾਸੀਆਂ ਦਾ ਤੁਹਾਡੇ ਰਾਹੀਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈਗਾ ਔਰ ਸਾਡੀ ਇਸ ਮੁਹਿੰਮ ਨੂੰ ਜਿਹੜਾ ਹੈਗਾ ਸਫਲ ਬਣਾਇਆ।